ਨੋ ਵੀ ਆ ਤੁਸੀਂ ਕਿਉਂ ਆ ਖੜੇ ਹੋ ਨਾ ਆਰਮੀ ਵਾਲੇ ਸਤਿ ਆਣ ਨਾਲ ਗੱਲ ਸੁਣ ਲੋ ਜਿਹੜਾ ਵੀ ਉੱਥੇ ਤੁਹਾਡਾ ਕੋਈ ਵਜ਼ੀਰ ਜਿਹੜਾ ਤੁਹਾਡਾ ਕੋਈ ਖੜਾ ਹੈ ਦੇ ਵਿੱਚ ਕੋਈ ਤੁਹਾਡਾ ਅਫਸਰ ਅਸੀਂ ਉਹਨਾਂ ਦੇ ਮੱਥੇ ਮੋੜੇ ਹੋਏ ਨੇ ਅਸੀਂ ਉਹਨਾਂ ਦੇ ਮੂੰਹ ਮੋੜੇ ਹੋਏ ਨੇ ਉਹ ਉਹਨਾਂ ਜਿਹੜਾ ਕੌਮਾਂ ਦੇ ਅਸੀਂ ਸਾਡੇ ਕਰਕੇ ਅੱਜ ਅੰਗਰੇਜ਼ ਭੱਜੇ ਸਾਡੇ ਕਰਕੇ ਮੁਗਲ ਭੱਜੇ ਅਸੀਂ ਮੁਗਲਾਂ ਨੂੰ ਇੱਥੋਂ ਦੇਸ਼ ਦੇ ਵਿੱਚੋਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਬਾਸਤ ਵਾਰ ਕੇ ਇਸ ਮੁਗਲਾਂ ਦੀ ਜੜ ਪੱਟੀ ਫਿਰ ਅਸੀਂ ਅੰਗਰੇਜ਼ਾਂ ਦੀ ਜੜ ਪੱਟੀ ਜੇ ਅਸੀਂ ਤੁਹਾਡੇ ਸਿਰ ਤੋਂ ਹੱਥ ਚੱਕ ਲਿਆ ਨਾ ਪੰਜਾਬ ਨੇ ਸਾਡੀ ਕੌਮ ਨੇ ਥੋੜੇ ਹਾਲਾਤ ਦੇਖ ਲਓ ਤੁਹਾਡਾ ਕੀੜ ਫੋਨ ਆ ਕੇ ਹੱਥੋਂ ਨੂੰ ਦੱਬ ਲੂਗਾ ਹੱਥੋਂ ਨੂੰ ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ ਤੁਸੀਂ ਸਾਡਾ ਸਬਰ ਨਾ ਪਰਖੋ ਸਾਡਾ ਸਬਰ ਨਾ ਪਰਖੋ ਸਾਡਾ ਸਬਰ ਨਾ ਪਰਖੋ ਜਿੱਦਣ ਸਾਡੇ ਸਬਰ ਦਾ ਬੰਨ ਟੁੱਟ ਗਿਆ ਉਦੋਂ ਤੁਹਾਡੇ ਬੜੇ ਬੁੜੇ ਹਾਲਾਤ ਹੋਣਗੇ ਉਦੋਂ ਤੁਹਾਡੇ ਬੜੇ ਮਾੜੇ ਹਾਲਾਤ ਹੋਣਗੇ ਸਾਡਾ ਸਿਰ ਤੇ ਹੱਥ ਹੈ ਸਾਡੀ ਕੌਮ ਦਾ ਸਿਰ ਤੇ ਹੱਥ ਹੈ ਪੂਰੇ ਭਾਰਤ ਦੇ ਪੂਰੇ ਇੰਡੀਆ ਦੇ ਤਾਂ ਇਹ ਦੇਸ਼ ਵਸ ਰਿਹਾ ਨਹੀਂ ਇਹ ਦੇਸ਼ ਤਾਂ ਦਿਨਾਂ ਦੇ ਵਿਚ ਉਜੜਦੇ ਦਿਨਾਂ ਦੇ ਵਿੱਚ 90% ਕੁਰਬਾਨੀਆਂ ਸਾਡੀਆਂ ਨੇ ਦੇਸ਼ੋ ਜਾਨ ਕਰਾਉਣ ਦੇ ਲਈ ਤੇ ਲੜਾਈ ਆਪਣੀ ਹੀ ਲੜਾਈ ਹੈ ਆਪਣੀ ਸਾਰਿਆਂ ਦੀ ਲੜਾਈ ਹੈ ਇਸ ਕਰਕੇ ਆਪਾਂ ਕਿਵੇਂ ਇਕੱਠੇ ਹੋ ਕੇ ਲੜਨੀ ਹੈ ਇਹ ਆਪਾਂ ਸਾਰਿਆਂ ਨੇ ਇੱਕ ਜਾਵਤ ਦੇ ਵਿੱਚ ਲੜਨੀ ਹੈ ਆ ਜਿਹੜਾ ਆਹੀ ਮੋਰਚਾ ਜਿਹੜਾ ਆਹੀ ਆਪ ਮੂਰੋ ਬਾਰਡਰ ਹੈ ਇਹ ਪਿਛਲੇ ਸਾਲ ਤੁਹਾਡੇ ਕਲਾਤਾ ਉਸਕਾਲਪੁਰਖ ਪ੍ਰਮਾਤਮਾ ਨੇ ਵਾਹਿਗੁਰੂ ਨੇ ਵਰਤਾਈ ਤੇ ਇੱਥੇ ਦਾਸ ਦੀ ਸੇਵਾ ਸਭ ਤੋਂ ਵੱਧ ਲੱਗ ਗਈ ਕਿਉਂਕਿ ਆਗੂ ਗੁੱਸੇ ਹੋ ਗਏ ਸੀਗੇ ਇਹ ਬਾਰਡਰ ਬੂਟਰ ਤੋੜਨਾ ਵੀ ਆਪਣੇ ਲਈ ਬੜੀ ਵੱਡੀ ਗੱਲ ਨਹੀਂ ਹੈ ਬੜੀਆਂ ਛੋਟੀਆਂ ਗੱਲਾਂ ਨੇ ਆਪਾਂ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਆ ਜਿਹਦੇ ਸਿਰ ਤੇ ਦੇਸ਼ ਵਾਸਤਾ ਜਿਹਦੇ ਸਿਰ ਤੇ ਇਹ ਦੇਸ਼ ਚੱਲਦਾ ਇਹ ਆਪਣੇ ਨਾਲ ਜੋ ਕੀ ਕਰ ਰਹੇ ਨੇ ਆਪਣੇ ਨਾਲ ਕਹੋ ਜੀ ਕਰਤੂਤ ਖੜਿਆ ਰਹੇ ਨੇਗੇ ਜਿਹੜੇ ਆ ਛੋਟੇ ਛੋਟੇ ਗੋਲੀਆਂ ਇਹੋ ਜਿਹਾ ਲੈ ਕੇ ਸਿੱਟ ਰਹੇ ਨੇਗੇ ਇਹ ਕਾਮ ਉਹਨਾਂ ਤੋਂ ਨਹੀਂ ਖਤਮ ਹੋਈ ਬੰਬਾਂ ਤੋਪਾਂ ਗੋਲਿਆਂ ਤੋਂ ਨਹੀਂ ਖਤਮ ਹੋਣੇ ਛੋਟਿਆ ਗੋਲੀਆਂ ਨਾਲ ਕਿਵੇਂ ਖਤਮ ਹੋ ਜੂਗੀ ਇੱਕ ਮਿੰਟ ਬਾਈ ਜੀ ਮੜਾ ਰੌਲਾ ਨਾ ਪਾ ਇਹ ਜਿਹੜਾ ਦੇਸ਼ ਹੈ 90 ਇੱਕ ਮਿੰਟ ਬੋ ਬੋਲ ਨਾ ਮੜਾ ਰੌਲਾ ਨਾ ਪਾ 2 ਮਿੰਟ ਖੜ ਜਾ ਪਿੱਛੇ ਰੌਲਾ ਨਾ ਬੋਲ ਪਾ ਬਾਈ ਬਣ ਮੇਟ ਮੱਕ ਬੋਲ ਲਾ ਫਰਾ ਘਟ ਜਾਂਦਾ ਨਾ ਅੱਜ ਸਰੀਰ ਦਾ ਥੋੜਾ ਡਾਊਨ ਹੋਇਆ ਪਿਆ ਡਾਊਨ ਕਾਰੀ ਵਾਲਾ ਤਾਂ 10 12 ਕਿਲੋ weight ਘਟ ਗਿਆ ਤਾਂ ਥੋਡੀ ਕਲਾ ਵਰਤ ਗਈ ਤੁਸੀਂ ਭਰਾਵਾਂ ਨੇ ਸਾਧ ਦਿੱਤਾ ਨਹੀਂ ਇੱਥੋਂ ਕਿਹੜਾ ਬਾਹਰ ਨਿਕਲਦਾ ਤੁਹਾਨੂੰ ਪਤਾ ਹੀ ਹੈ ਹਨਾ ਤੁਸੀਂ ਕਰਦੇ ਐਡਾ ਵੱਡਾ ਸਿਰ ਤੇ ਚੜਾਤਾ ਮੈਂ ਤੁਹਾਨੂੰ ਨਾ ਸੌਂ ਖਾ ਕੇ ਇਹ ਗੱਲ ਕਹਿਣਾ ਮੈਨੂੰ ਵਾਈਬਰੂ ਸੌ ਮੇਰਾ ਦਿਲ ਕਰਦਾ ਵੀ ਜੇ ਕਿਸਾਨ ਆ ਗੂ ਕਹਿ ਦੇਣਾ ਵੀ ਉਹ ਉੱਥੇ ਮੂਰੇ ਜਾ ਕੇ ਉਹਨਾਂ ਦੀ ਤਰ੍ਹਾਂ ਗੋਲੀ ਸਹਣੀ ਆ ਮੈਂ ਉਹਦੀ ਸਾਥੀ ਚ ਮਰਵਾਲੂ ਪਰ ਪਰ ਮੈਨੂੰ ਇਹ ਆ ਵੀਰ ਜਾਵਤੇ ਦੇ ਵਿੱਚ ਰਹਿ ਕੇ ਕੁੜਾ ਕੰਮ ਹੋਵੇ ਮਰਨਾ ਹੋਵੇ ਮਰਿਆ ਕੋਈ ਲੇਖੇ ਵੀ ਲੱਗੇ ਹਨ ਉਸ ਮੇਰਾ ਕੋਈ ਇਹਨਾਂ ਦਾ ਇਹਨਾਂ ਦਾ ਡਰ ਘਬਰਾਟ ਕੇ ਤਾਂ ਅਸੀਂ ਮਿੰਟਾਂ 'ਚ ਪੱਟ ਦਾਂਗੇ ਪਰ ਕਿਸੇ ਵੀ ਅੰਦੋਲਨ ਦਾ ਕਿਸੇ ਵੀ ਲੜਾਈ ਦਾ ਸੱਟਾ ਨਿਕਲਣਾ ਚਾਹੀਦਾ ਜਿੱਤ ਹੋਣੀ ਚਾਹੀਦੀ ਹੈ ਲੜਾਈ ਉਹ ਹੁੰਦੀ ਹੈ ਜਿਹੜੀ ਨਾਲ ਲੋਕਾਂ ਨੂੰ ਫਾਇਦਾ ਹੋਵੇ ਮਰਨਾ ਉਹ ਹੁੰਦਾ ਜਿੱਦ ਨਾਲ ਲੋਕਾਂ ਨੂੰ ਫਾਇਦਾ ਹੋਵੇ ਜੇਲਾ ਕੱਟਣ ਦਾ ਤਾਂ ਫਾਇਦਾ ਹੁੰਦਾ ਜਿੱਦ ਨਾਲ ਲੋਕਾਂ ਨੂੰ ਫਾਇਦਾ ਹੋਵੇ ਜੇਲ੍ਹਾਂ ਦੇ ਵਿੱਚ ਤਾਂ ਹੁਣ ਜੇਲ੍ਹਾਂ ਦੇ ਵਿੱਚ ਕੀ ਆ ਮੈਂ ਜੇਲ੍ਹਾਂ ਦੇ ਵਿੱਚ ਹੁਣ ਦੋ ਤਿੰਨ ਵਾਰੀ ਕਿੰਨੇ ਵਾਰੀ ਮੈਂ ਜੇਲ੍ਹ ਜਾ ਆਇਆ ਮੈਂ ਉੱਥੇ ਨੌਜਵਾਨਾਂ ਨੂੰ ਸਮਝਾ ਕੇ ਆਇਆ ਕਟੋਕੜ 15 20 ਨੌਜਵਾਨਾਂ ਦੀ ਮੱਥੇ ਗੋਲੀ ਛੜਾ ਕੇ ਆ ਜਿਹੜੀ ਨਸ਼ੇ ਵਾਲੇ ਜੀਵ ਵਾਲੇ ਨਹੀਂ ਖਾਂਦੇ ਮੈਨੂੰ ਸਮਝਾਇਆ ਨੌਜਵਾਨਾਂ ਨੂੰ ਇਤਿਹਾਸ ਦੱਸਿਆ ਆਪਣਾ ਵੀ ਆਪਣਾ ਇਤਿਹਾਸ ਕੀ ਆ ਯਾਰ ਆਪਣਾ ਇਤਿਹਾਸ ਪੜੋ ਜੇ ਲੜਨਾ ਜੇ ਮਰਨਾ ਹੀ ਆ ਤਾਂ ਆਪਣੇ ਕੌਮ ਲਈ ਮਰੋ ਆਪਣੇ ਲੋਕਾਂ ਲਈ ਮਰੋ ਆ ਜਿਹੜੀਆਂ ਸਰਕਾਰਾਂ ਨਾਲ ਲੜ ਕੇ ਮਰੋ ਲੀਡਰਾਂ ਨਾਲ ਲੜ ਕੇ ਮਰੋ ਹੁਣ ਮੇਰੀ ਲੜਾਈ ਕੀ ਆਪਣੀ ਸਾਰੇ ਲੜਾਈ ਕੀ ਹੈ ਆਪਣੀ ਲੜਾਈ ਇਹ ਹੈ ਵੀ ਜਿਹੜੇ ਲੋਕ ਕੁਰਸੀਆਂ ਦੇ ਵੜ ਕੇ ਝੂਠ ਪਤਾਨ ਬੋਲ ਕੇ ਵੋਟਾਂ ਤੋਂ ਪਹਿਲਾਂ ਕੱਪ ਮਾਰਦੇ ਨੇ ਵੱਡੇ ਵੱਡੇ ਤੇ ਉਸ ਤੋਂ ਬਾਅਦ ਅਸੀਂ ਬਦਲਾ ਆ ਗਿਆ ਬਦਲਾ ਆ ਗਿਆ ਬਦਲਾ ਕੋਈ ਡੱਕਾ ਨਹੀਂ ਆਉਂਦਾ ਉਹੀ ਬਹਾ ਉਹੀ ਘਾੜੀ ਐ ਝੂਠ ਬੋਲ ਕੇ ਸਟੇਜ ਬੈ ਕੇ ਕੁਰਸੀਆਂ ਤੇ ਚੌਧਰਦਾਰੀਆਂ ਆਪਣੇ ਘਰ ਪਰਲੇ ਆਪਣੇ ਗਾਹ ਰਿਸ਼ਤੇਦਾਰਾਂ ਦੇ ਘਰ ਪਰਲੇ ਅਮੀਰ ਹੋ ਜੰਨੇ ਅਸੀਂ ਗਰੀਬ ਹੋ ਜੰਨੇ ਆ ਲੜਾਈ ਸਾਡੀ ਕੱਲ ਧਿਆਨ ਨਾਲ ਸੁਣ ਲਿਓ ਉਹ ਰਾਜਨੀਤਿਕ ਬੰਦਿਆਂ ਨਾਲ ਹੋਣੀ ਚਾਹੀਦਾ ਜਿਹੜੇ ਝੂਠ ਬੋਲਦੇ ਨੇ ਕਿ ਚਾਹੇ ਪੰਜਾਬ ਦੇ ਨੇ ਚਾਹੇ ਸੈਂਟਰ ਦੇ ਨੇਗੇ ਅਸੀਂ ਕੀ ਆ ਅਸੀਂ ਆਪਸ ਦੇ ਵਿੱਚ ਲੜ ਰਹੇ ਆ ਅਸੀਂ ਕੀ ਅਸੀਂ ਪਾਰਟੀਆਂ ਪਿੱਛੇ ਲੜ ਰਹੇ ਆ ਕੋਈ ਕਹਿੰਦਾ ਮੈਂ ਬਾਦਲ ਵਾਲਾ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਕੋਈ ਕਹਿੰਦਾ ਮੈਂ ਝਾੜੂ ਵਾਲਾ ਅਸੀਂ ਉਹਨਾਂ ਪਿੱਛੇ ਲੜ ਰਹੇ ਆ ਲੜਨਾ ਤਾਂ ਆਪਣੇ ਪੰਜਾਬ ਲਈ ਲੜੋ ਆਪਣੇ ਲੋਕਾਂ ਲਈ ਲੜੋ ਆਪਣੀ ਕ ਇਨਾ ਪਿੱਨਾ ਪਿੱਛੇ ਲੜਨ ਦਾ ਕੀ ਫਾਇਦਾ ਅਸੀਂ ਇਨਾ ਪਿੱਛੇ ਲੜੀ ਜਨੇ ਯਾਰ ਇਹ ਇਹ ਜਿਹੜੀ ਸਮਝ ਆਣਾ ਇਹ ਆਪਣੇ ਦਿਮਾਗ ਦੇ ਵਿੱਚ ਖਾਨਾ ਦੇ ਵਿੱਚ ਪਾਓ ਜਦੋਂ ਮੈਂ 10 ਨੌਜਵਾਨ ਨੇਗੇ